ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 3 ਤਰੀਕ ਦੇ ਇਕੱਠ ਬਾਰੇ ਜੋ ਭਵੰਤ ਮਾਲ ਦੀ ਰਹਿਸ ਦੇ ਅੱਗੇ ਸਰੂਰ ਚ ਹੋਣਾ ਤੇ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਹੋਰ ਵੀ ਨੇ ਕਾਫੀ ਗੱਲਾਂ ਬਾਤਾਂ ਨੇ ਮੇਰਾ ਇੱਧਰ ਸਾਰੇ ਧਿਆਨ ਨਾਲ ਸੁਣ ਲਿਓ ਕਿਉਂਕਿ ਬੜੀਆਂ ਤਕਰਮ ਬਾਜ਼ੀਆਂ ਖੇਡ ਰਹੀ ਐ ਸਰਕਾਰ ਬੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਅੱਜ ਜੀ ਸਰਜੇ ਸਨਮਾਨ ਦਾ ਆਪਾਂ ਦੇਖਿਆ ਕਿਵੇਂ ਘਰੇ ਘਰਾਓ ਕੀਤਾ ਗਿਆ ਕਾ ਐਮਪੀ ਦਾ ਲੋਕਾਂ ਦਾ ਚੁਣਿਆ ਹੋਇਆ ਐਮਪੀ ਆ ਉਹਨੂੰ ਕਿਵੇਂ ਘਰੇ ਨਿਰਵੰਦ ਕਰ ਲਿਆ ਘੇਰ ਲਿਆ ਤਿੰਨ ਤਰੀਕ ਦੇ ਕੱਠ ਨੂੰ ਕਿਸੇ ਤਰੀਕੇ ਨਾਲ ਹੀ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜੋਰ ਲੱਗਿਆ ਢੀ ਚੋਟੀ ਦਾ ਪਰ ਲੋਕ ਪੰਜਾਬ ਦੇ ਪੱਬਾਂ ਭਾਲ ਆ ਉਹ ਕਿਹੜਾ ਜ਼ਿਲ੍ਹਾ ਉਹ ਕਿਹੜਾ ਪਿੰਡ ਆ ਉਹ ਕਿਹੜਾ ਸ਼ਹਿਰ ਆ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਿਹਾ ਕਿ ਭਾਈ ਟਰਾਲੀਆਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਟੱਕਲ ਕਰਾ ਲੈ ਕੋਈ ਕਹਿੰਦਾ ਭਾਈ ਬੱਸਾਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਬੈਨਾਂ ਲੈ ਕੇ ਆ ਰਹੇ ਆ ਸੋ ਇੱਕ ਤਾਂ ਮੇਰਾ ਵੀ ਜਲਦ ਧਿਆਨ ਨਾਲ ਸੁਣ ਲਿਓ ਸਭ ਤੋਂ ਪਹਿਲੀ ਗੱਲ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰ ਨਾਲ ਨਹੀਂ ਜਮੇ ਇਹ ਪੂਰਾ ਤਹਿਸ ਦਾ ਮਾਹੌਲ ਬਣਾ ਰਹੇ ਆ ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ ਕਦੇ ਭਾਈ ਸਾਨੂੰ ਮੁਨਸੀ ਦਾ ਫੋਨ ਆਇਆ ਕੋਈ ਕਹਿੰਦਾ ਕੋਈ ਕਹਿੰਦਾ ਸਚੂ ਦਾ ਫੋਨ ਆਇਆ ਉੱਥੇ ਨਹੀਂ ਜਾਣਾ ਐ ਕਰਦੇ ਆਗੇ ਉਹ ਕਰਦੇ ਆਗੇ ਡਾਂਗਾ ਪਹਿਣ ਗਿਆ ਕੋਈ ਗੱਲ ਨਹੀਂ ਕਰਨ ਨੂੰ ਚਾਹ ਪੂਰੇ ਡਾਂਗਾ ਮਾਰਨ ਵਾਲੇ ਵੀ ਲਾ ਲਓ ਰੀਜ ਜਬਰ ਦਾ ਮੁਕਾਬਲਾ ਸਬਰ ਨਾ ਕਰਾਂਗੇ ਆਵਾਂਗੇ ਫੋਟ ਪਿੱਛੇ ਹਟਣ ਵਾਲੀ ਗੱਲ ਨਹੀਂ ਰਹੇਗੀ ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ ਆ ਜ਼ੁਲਮ ਦੇ ਖਿਲਾਫ ਲੜਾਈ ਆ ਮਸਲਾ ਕੱਲਾ ਪਾਉਣਾ ਸਿੱਧੂ ਨਹੀਂ ਰਹਿ ਗਿਆ ਜੋ ਤੀ ਆਵਾਜ਼ ਦੱਬ ਰਹੇ ਹੋ ਹੋਰ ਵੀ ਇੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਲਈ ਕਰੀ ਬੈਠੇ ਆ ਤੇ ਉਹਦੇ ਲਈ ਲੜ ਰਹੇ ਆ ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਹਾ ਸੀਗਾ ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲੇ ਗੈਸਟਰ ਦਾ ਸਫਾਇਆ ਕਰਨ ਲਈ ਜੋ ਪਿਛਲੇ ਦਿਨਾਂ ਚ ਝੂਠੇ ਮੁਕਾਬਲੇ ਹੋਏ ਆ ਤੇ ਤੁਸੀਂ ਗੈਸਟਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ ਕਿਸ ਨੂੰ ਅੱਤਵਾਦੀ ਕਹਿ ਕੇ ਮਾਰ ਦੇਵੋਗੇ ਜਿਹੜੇ ਅਟਵੰਤੀ ਤਰੀਕੇ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ ਆਵਾਜ਼ਾਂ ਦਬਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ ਕੋਈ ਪ੍ਰਵਾਹ ਨਹੀਂ ਕਰਨੀ ਜੇ ਕੋਈ ਐਸਐਚਓ ਕੋਈ ਡੀਐਸਪੀ ਕੋਈ ਮੁਨਸੀਬ ਕੋਈ ਹੋਰ ਅਧਿਕਾਰੀ ਫੋਨ ਕਰਦਾ ਡਰਾਉਂਦਾ ਹੈ ਉਹਦੀ ਰਿਕਾਰਡਿੰਗ ਕਰ ਲਓ ਰਿਕਾਰਡਿੰਗ ਕਰਕੇ ਵਾਇਰਲ ਕਰੋ ਵੀ ਪੁਲੰਮੇ ਨੇ ਥਾਣੇ ਦਾ ਐਸਐਚਓ ਭਾਈ ਸਾਨੂੰ ਫੋਨ ਕਰਦਾ ਡੀਐਸਪੀ ਫੋਨ ਕਰਦਾ ਕੋਈ ਮੁਨਸੀਬ ਫੋਨ ਕਰਦਾ ਤੁਹਾਡੇ ਘਰਾਂ ਚ ਆਉਂਦੇ ਨੇ ਵੀਡੀਓ ਬਣਾ ਕੇ ਵਾਇਰਲ ਕਰੋ ਇਹਨਾਂ ਦੇ ਇਹਨਾਂ ਦੇ ਜ਼ਬਰਦਸਤ ਤਾਨਾਸ਼ਾਹ ਰਵਾਇਆ ਅਪਣਾਇਆ ਹੋਇਆ ਇਹਨਾਂ ਨੇ ਉਹਦਾ ਵੀ ਲੋਕਾਂ ਨੂੰ ਪਤਾ ਲੱਗੇ ਇਹ ਸਾਹਮਣੇ ਲੱਗੇ ਹੁਣ ਵੀ ਕਿਵੇਂ ਇਹ ਜ਼ਬਰ ਦੇ ਨਾਲ ਡੰਡੇ ਦੇ ਜ਼ੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ ਕਿਸੇ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਨਾਜ ਨਾਲ ਡਰਨਾਂ ਡਰ ਕੇ ਅੱਜ ਘਰਾਂ 'ਚ ਬੈਠ ਗਏ ਜਾਂਦੂ ਘਰਾਂ 'ਚ ਬੈਠੇ ਨੂੰ ਦੱਬੜ ਗਏ ਭੁੱਲ ਜਿਵੇਂ ਤੁਹਾਡੇ ਘਰਾਂ 'ਚ ਅੱਗ ਪਹੁੰਚਣੀ ਨਹੀਂ ਸੇਕ ਪਹੁੰਚਣੀ ਨਹੀਂ ਹੁਣ ਬੇੜਾ ਡਰਨ ਦਾ ਵੀ ਦਹਿਸ਼ਤ ਪਾਉਣਗੇ ਪੂਰਾ ਮਾਹੌਲ ਜਿਵੇਂ ਉਹਨੂੰ ਡਬੜੂ ਬਣਾ ਲੈ ਬਣਾਇਆ ਸੀਗਾ ਟੀਮਾਂ ਵਗਾਲੀਆਂ ਬਾਹਰੋਂ ਸੈਂਟਰ ਤੋਂ ਮਗਾਲੀਆਂ ਫੋਰਸਾਂ ਲੈਟ ਬੰਦ ਕਰਤੀ ਹੁਣ ਵੀ ਉਹ ਪੂਰਾ ਬਰਤਾਂਤ ਆਇਆ ਸਰਦਨਗੇ ਮੀਡੀਆ ਨਹੀਂ ਦੇਖੋ ਜੀ ਸੌਣੀ ਜੀ ਤਵਦੀਰ ਕਰਤਾ ਸੰਦੂਰ ਜੀ ਸਾਰੇ ਪੰਜਾਬ ਦੀ ਪੁਲਿਸ ਉਹ ਲੈ ਲਈ ਕੋਈ ਗੱਲ ਨਹੀਂ ਪੰਜਾਬ ਦੀ ਛੱਡੋ ਚਾਹੇ ਇਹ ਸੈਂਟਰ ਦੀਆਂ ਸਾਰੇ ਫੋਰਸਾਂ ਲੈ ਆ ਕਿੱਥੇ ਲਾ ਦੇ ਪਰ ਮੈਂ ਇੱਕ ਕੋਈ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ ਸਾਡੇ ਰਹਿਬਰਾਂ ਦਾ ਯੋਧਿਆਂ ਦਾ ਇੱਕ ਸਿਧਾਂਤ ਰਿਹਾ ਉਹਨਾਂ ਦਾ ਕਹਿਣਾ ਇਹ ਜ਼ਬਰ ਦੇ ਖਿਲਾਫ ਇਹ ਨਹੀਂ ਮੰਨਣੀ ਜਨਮ ਦੇ ਖਿਲਾਫ ਡਟ ਕੇ ਟੱਕਰਾਂ ਕਰਨਾ ਸਭ ਤੋਂ ਵੱਡਾ ਉਹਦਾ ਸਾਡੇ ਕੋਲ ਸਾਡੇ ਗੁਰੂਆਂ ਦੀ ਹੈ ਜਬਰਦਸਤ ਸਬਰ ਦਾ ਮੁਕਾਬਲਾ ਕਰ ਮੈਂ ਕੀਤਾ ਪੰਜਵੇਂ ਪਾਸ਼ਾ ਗੁਰ ਅਰਜਨ ਦੇਵ ਜੀ ਨੇ ਨੌਵੇਂ ਪਾਸ਼ਾ ਉਤੇਗ ਬਹਾਦਰ ਨੇ ਜਬਰਦਸਤ ਮੁਕਾਬਲਾ ਸਬਰਨਾ ਕੀਤਾ ਸੀ ਕੋਈ ਗੱਲ ਨਹੀਂ ਕੋਈ ਸੰਸਰ ਜੇ ਤੇਰੇ ਹਲੇ ਮੰਨ ਚ ਕੋਈ ਹੈਗਾ ਵੀ ਹੋਰ ਬਾਰੇ ਲੋਕਾਂ ਨੂੰ ਕੁੱਟਮਾਰ ਕਰਨੀ ਹੈ ਹਲੇ ਤੇਰਾ ਚਾਹ ਪੂਰਾ ਨਹੀਂ ਹੋਇਆ ਜਿਲਾ ਛੱਡ ਕੇ ਐਨਐਸਏ ਵੀ ਦਾ ਆਖਿਰ ਨੂੰ ਦੇਖਣੀਆ ਅੱਜ ਵੀ ਉਹਨਾਂ ਨੂੰ ਜਨਤਾ ਦਾ ਢਾਹ ਰਿਹਾ ਹੈ ਭਾਨੇ ਵਾਲੀ ਗੱਲ ਨੂੰ ਵੀ ਦੇਖ ਲਿਆ ਮੂਸੇਲਾ ਮਸਲਾ ਵੀ ਤੁਸੀਂ ਬੱਚੀ ਰੋੜਤਾ ਉਹਨੇ ਕੰਮ ਦੇ ਸਿੱਧੂ ਰੂਪ ਤੁਸੀਂ ਜ਼ਿੰਮੇਵਾਰ ਹੋ ਉਦੋਂ ਵੀ ਲੋਕੀ ਉੱਠ ਖੜਦੇ ਚੰਗੇ ਰਹਿੰਦੇ ਆ ਪਰ ਲੋਕ ਚੱਕ ਰਹੇ ਸੋ ਮੇਰਾ ਵੀਰ ਇੱਕ ਤਾਂ ਧਿਆਨ ਨਾਲ ਸਾਰੇ ਗੱਲਾਂ ਸੁਣ ਲਿਓ ਕਿ ਆਪਾਂ ਹਰ ਹਾਲਤ ਦੇ ਵਿੱਚ ਤਿੰਨ ਤਰੀਕ ਨੂੰ ਆ ਸੁਣਿਓ ਪਤਾ ਨਹੀਂ ਕੀ ਪਾਰੀ ਮੈਚ ਨੂੰ ਨਾ ਇਹ ਬੋਲਦਾ ਸੀ ਹਜ਼ਾਰਾਂ ਮੰਗਿਆਂ ਨੂੰ ਸੌਂਪੀਆ ਜੋ ਕਿਸੇ ਨੂੰ ਮਲੇਸ਼ੀਆ ਚੋ ਸਿੰਗਾਪੁਰ ਚੋ ਅਰਮੀਨੀਆਂ ਚੋ ਲੀਬੀਆ ਚੋ ਲੈ ਕੱਢ ਕੇ ਲੈਣ ਜੀ ਟ੍ਰੈਵਲਮੈਂਟ ਕਰਨੇ ਦੀ

ਏ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉਥੇ ਲੋਕ ਸਭਾ 'ਚ ਬੋਲਦੇ ਰਹੇ ਆ ਟਰੈਵਲ ਏਜੰਟਾਂ ਦੇ ਖਿਲਾਫ ਉਹ ਜਨਾਬ ਤੁਸੀਂ ਤਾਂ ਬਹੁਤ ਕੁਝ ਬੋਲ ਲਿਆ ਚਿੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ ਆ ਬੋਰਡਾਂ ਦੀਆਂ ਫੋਟਮਾਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਵੀਏਪੀ ਕਲਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ ਪਰ ਗੱਲ ਪੂਰੀ ਕਿਹੜੀ ਕੀਤੀ ਹੈ ਵੀ ਦੱਸ ਦਿਓ ਮੈਨੂੰ ਹੁਣ ਤੱਕ ਦੱਸ ਦਿਓ 14000 ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਨਾਲ ਏਜੰਟਾਂ ਦੀ ਦਿਲਸਾਂਸਾ ਏਜੰਟ ਨੂੰ ਸਰਕਾਰ ਦਿੰਦੀ ਆ ਸੁਭਾ ਸਰਕਾਰਾਂ ਇਹ ਜਿੰਨੇ ਤੁਹਾਡੇ ਹਜ਼ਾਰਾਂ ਏਜੰਟ ਬੈਠੇ ਨੇ ਲੱਖਾਂ ਪੰਜਾਬ ਚ ਇਹ ਲਾਇਸੈਂਸ ਸਰਨੇ ਕੋਲੇ ਸਰ ਤੁਸੀਂ ਜਾਨੀ ਕੀਤੇ ਆ ਕਿਹੜੀ ਕੂਲੀ ਨੇ ਪਰਚਾ ਕਰਾਇਆ ਉਹਦੇ ਕੋਲ ਲਾਇਸੈਂਸ ਲੀਏਗਾ ਬਿਲਕੁਲ ਜਿਹਨੇ ਮਹਾਰੀਆ ਦਾ ਪਰਚਾ ਕਰਾਇਆ ਭਈ ਕੋਤੇ ਪਹਿਲਾਂ ਪਰਚਾ ਹੋਇਆ ਸੀ ਜਿਹੜੀ ਜਿਹੜੀ ਨੇ ਲਧਿਆੜੇ ਵਾਲਾ ਪਰਚਾ ਉਹਦੇ ਵੀ 420 ਦੇ ਪਰਚੇ ਇਹ ਪਰਚੇ ਨੇ ਹਾਂ ਕਿੰਨੇ ਪਰਚੇ ਨੇ 420 ਦੇ ਪਰਚੇ ਆ ਉਹਦੇ ਤੇ ਜਿਹੜੀ ਬੀਬੀ ਨੇ ਬਗਦਮਾ ਕਰਾਇਆ ਪਹਿਲਾਂ ਜਿਹੜੀ ਕੰਦੀ ਭੰਨਦਾ ਯਾਰ ਮੰਗਦਾ ਨਾ ਲਾਇਸੈਂਸ ਨਾਲ ਸੰਸਾ ਨਾਲੇ ਪਰਚੇ ਆ ਉਹ ਸ਼ਰਿਆਂ ਫਿਰਦੇ ਆ ਇਹ ਜਨਾਬ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਤੋਂ ਤੇਰੀ ਕੀ ਹੋ ਗਿਆ ਇਹ ਕਿਹੜਾ ਕਾਨੂੰਨ ਆ ਜਨਾਬ ਕਿ ਆਪਾਂ 379 ਬੀ ਲਾਜ ਗਏ ਭਾਨੇ ਤੇ ਕਿ ਚੈਨੀ ਖੋਣ ਲੱਗ ਗਿਆ ਇਹ ਕਾਨੂੰਨ ਆ ਭੰਨ ਲਾ ਯਾਰ ਮੰਗਦਾ ਇਹ ਕਾਨੂੰਨ ਆ ਇੱਕ ਪਰਚਾ ਦੂਜਾ ਤੀਜਾ ਚੌਥਾ ਪੰਜਵਾਂ ਛੀਵਾ ਰਿਮਾਂਡ ਦੀ ਮੰਗਦਾ ਪਹਿਲਾ ਪਰਚਾ ਰਿਮਾਂਡ ਦੀ ਮੰਗਦਾ ਪਹਿਲਾ ਪਰਚਾ ਆ ਬੈਠਾ ਵਿਚਾਰਾ ਘਰੇ ਬੈਠਾ ਕਿਸੇ ਯੰਟ ਨੂੰ ਫੋਨ ਵੀ ਨਹੀਂ ਕੀਤਾ ਹੋਣ ਇਹਨੇ ਇਹ ਕਾਨੂੰਨ ਹੈ ਕਿ ਚੱਕ ਕੇ ਬਰਾਬਰ ਪਰਚਾ ਦੇ ਦਿਓ ਭਾਨੇ ਨੇ ਭਲਾਤੇ ਅਮਰੇ ਇਥੇ ਇਹ ਕਾਨੂੰਨ ਹੈ ਇਹ ਕਾਨੂੰਨ ਹੈ ਕਿ ਅੱਜ ਉਹ ਜਿਹੜੀ ਬੀਬੀ ਬੋਲੀ ਉਹ ਜਿਹੜੀ ਮੁੰਡਾ ਧੂਰੀ ਤੋਂ ਐਮਐਲਏ ਰਹਾ ਗੋਲਡੀ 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 ਧੂਰੀ ਵਾਲਾ ਮੁੰਡਾ ਐਮਐਲਏ ਉਹਦੇ ਘਰੋਂ ਬੋਲੀ ਅੱਜ ਕੁੜੀ ਉਹ ਕੀ ਘੰਗੂੜਾ ਕਹਿ ਦਿੰਦਾ ਨੂੰ ਪਤਾ ਨਹੀਂ ਪੂਰਾ ਤਾਰ ਸਿਮਰਤ ਘੰਗੂੜਾ ਚਲੋ ਸਿਮਰਤ ਘੰਗੂੜਾ ਬੋਲੀ ਕੁੜੀ ਵੀ ਇਹ ਜਬਰ ਕਰ ਰਿਹਾ ਕਾਹਨ ਕਰ ਰਿਹਾ ਲੋਕਾਂ ਦਾ ਅੰਤਰ ਦਾਜੀ ਲੋਕਾਂ ਦੀ ਵਾਇ ਜੱਪ ਰਿਹਾ ਅੱਜ ਹੀ ਅੱਜ ਹੀ ਅਥਰੇ ਗੋੜੀ ਤੋਂ ਜਗ ਦੇ ਘਰੇ ਬਿਜ਼ਨਸ ਦਾ ਸਬਣ ਆ ਗਿਆ ਵੀ ਆਇਆ ਤਾਂ ਕੇ ਆ ਜਾਵੇ ਪੇਸ਼ ਹੋ ਜਾ। ਜੀ ਜਿਹੜਾ ਮਰਜ਼ੀ ਬੋਲੇ ਭਾਣੇ ਦੇ ਹੱਕ ਜਿਹੜਾ ਬੋਲੂ ਉਹਦੇ ਨਾਲ ਤੱਕ। ਮੈਂ ਕਹਿੰਦਾ ਜਿਹੜਾ ਪੰਜਾਬ ਦੇ ਹੱਕ ਚ ਭਾਣੇ ਦੇ ਹੱਕ ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਦੱਬਣ ਦੀ ਕੋਸ਼ਿਸ਼ ਕਰਦਾ ਜਿਹੜਾ ਬੰਦਾ ਬੋਲਦਾ ਨਾਲ ਹੀ ਨਾਲ ਕੇ ਉਹਦਾ ਸਬਣ ਉਹਦਾ ਸਬਣ ਇਹ ਕਦੇ ਸਾਨੂੰ ਜੀ ਉੱਥੇ ਲੁੱਟ ਲਿਆ ਜੀ ਸਾਡੀ ਮੇਲ ਦੀ ਕੁਰਸੀ ਖੋ ਕੇ ਲੈ ਗਈ ਬੀਜੇਪੀ ਉੱਠ ਕੇ ਲੈ ਗਈ ਅਸੀਂ ਸੁਨੀਪੋਰਟ ਜਾਵਾਂਗੇ ਲੋਕਾਂ ਦਰਦ ਦਾ ਘਾਣ ਹੋ ਗਿਆ ਈਡੀ ਸਾਡੇ ਇਹਨੂੰ ਫੜਨ ਨੂੰ ਫਰੇ ਕੇ ਜੀਵਾਰ ਨੂੰ ਛੋਡੇ ਬਾਰੀ ਘਾਣ ਹੁੰਦਾ ਜਨਾਬ ਆ ਕਹਾਣੀਰ ਆ ਬੈਠੀਏ ਗਰਦਬਚਾਰੀਆਂ ਬੈਠੀਏ ਮਗਰ ਸਾਡੇ ਨਹੀਂ ਦੱਦੀ। ਕਰੋ ਜੋਂੋਂਦੀ ਦੀਆਂ ਅੱਖਾਂ ਸੁੱਜੀਆਂ ਪਗਿਆ। ਇਹ ਕਹਾਣੀ ਇਹ ਕੇ ਮਾਂ ਦਾ ਕੇ ਇਹਦਾ ਪੁੱਤ ਨਹੀਂ ਹੈਗਾ ਇਹ ਇਹਦਾ ਖੂਨ ਨਹੀਂ। ਤੁਸੀਂ ਗੱਲ ਕਰਦੇ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਜੈਂਟਰਾਂ ਦੇ ਪਸਾਰ ਤੇ ਖਲਾਨਾ ਕਰਦੇ। 10 ਮਾਨ ਸਾਹਿਬ 10 ਪੰਚ ਇੱਕ ਵੀ ਪਰਚਾ ਕਿਸੇ ਟਰੈਵਲ ਜੈਂਟਰ ਦੀ ਸਰਕਾਰ ਤੇ ਕੱਢ ਕੇ ਦੇਰ ਕਾੜ। ਤਰੂ 2 ਸਾਲ ਹੋ ਗਏ। ਐਨੀਆਂ ਠੱਗੀਆਂ ਬੱਜੀਆਂ ਤਰੇ 2 ਸਾਲਾਂ 'ਚ ਅਸਰਿਆ ਬਣਾ ਲਾ ਸੰਸਾ ਨੂੰ ਕੰਮ ਚੱਲਦਾ। 10 ਸਿੱਕ ਵੀ ਪਰਚਾ ਕਿਸੇ ਟਰੈਵਲ ਜੈਂਟ ਦੇ ਉੱਤੇ ਕੱਢ ਕੇ ਦੇ ਕਾਨੂੰਨ ਰਿਕਾਰਡ ਵੀ ਹਾਂ ਆਹ ਮਾਨ ਸਰਕਾਰ ਨੇ ਪਰਚਾ ਦਿੱਤਾ 10 ਜਿਵੇਂ ਦਿੱਤਾ ਪਰਚਾ ਸਿਸ ਕਰਕੇ ਇਹ ਗੱਪ ਰੌੜ ਨੇ ਬੰਦ ਕਰ ਦਬਰਾ ਕਰਨਾ ਲੋਕਾਂ ਨੂੰ ਬੰਦ ਕਰ ਦੇ ਚੁਟਕਲੇ ਸੁਣਾਉਣੇ ਕਹਾਣੀਆਂ ਸੁਣਾਉਣੀਆਂ ਇਹ ਬੰਦ ਕਰ ਦੇ ਗੱਲਾਂ ਦਾ ਖੜਾ ਬਣਾ ਕੇ ਲੋਕਾਂ ਨੂੰ ਦੀ ਜਾਂਦਾ ਉਂਗਲਾ ਚਿੱਤੀ ਜਾਂਦੇ ਆ ਇਹ ਸਮਝ ਗਏ ਤੇ ਨਹੀਂ ਚਾਹਦਾ ਲੋਕ ਬਹੁਤ ਹੋ ਗਿਆ ਉਸ ਕਰਨਾ ਚਾਹੁੰਦਾ ਅੱਜ ਵੀ ਕਹਿੰਦੇ ਆ ਪੰਜਾਬ ਦੀ ਕਰ ਇਹ ਤਾਂ ਸਾਧਰੀ ਕੋਈ ਨਹੀਂ ਇਹ ਲੋਕ ਐ ਬਹੁਤ ਵੱਡੀ ਤਾਕਤ ਜਰਨਲ ਨੂੰ ਦਵਾਈ ਨਹੀਂ ਦਮਦੇ ਨੂੰ ਇਹ ਬਾਲਾ ਵੱਡਾ ਪਲੇਖਾ ਪਾ ਲਈ ਬੈਠੇ ਤੇਰਾ ਸਲਾਹਕਾਰ ਪਤਾ ਨਹੀਂ ਕਿਹੜਾ ਜਿਹੜਾ ਇਹ ਜਿਆ ਸਲਾਹ ਦਿੰਦਾ ਚੱਕ ਕੇ ਇਹਨੂੰ ਹੀ ਵੰਗਾ ਬੋਲਿਆ ਇਹਨੂੰ ਹੀ ਬੰਦ ਕਰ ਦੋ ਆਹ ਬੋਲਿਆ ਇਹਨੂੰ ਹੀ ਬੰਦ ਕਰ ਦੋ ਸੋ ਇਸ ਕਰਕੇ ਭਾਈ ਤਿਆਰੀ ਫੁੱਲ ਰੱਖਣੀਆਂ ਨੌਜਵਾਨੋਂ ਸਾਧਨ ਟਰਾਲੀਆਂ ਟਰੈਕਟਰ ਗੱਡੀਆਂ ਮੋਟਰਸਾਈਕਲ ਜੋ ਵੀ ਜਿੱਥੋਂ ਵੀ ਆਉਣਾ ਹੈ ਸਬਰ ਤੇ ਮੈਂ ਫਿਰ ਕਹਿੰਦਾ ਸਬਰ ਤੇ ਜਾਬਤੇ ਤੋਂ ਕੰਮ ਲੈਣਾ ਸ਼ਾਂਤੀ ਬਣਾ ਕੇ ਰੱਖਣੀ ਇਹਨਾਂ ਨੇ ਪੂਰਾ ਟੰਨ ਜਿਆਦਾ ਜ਼ੋਰ ਲਾਉਣਾ ਡੀ ਚੋਟੀ ਦਾ ਵਿਪਸਾਖੇ ਭੜਕਾ ਕੇ ਕਿਸੇ ਬਹਾਨੇ ਕੁੱਟ ਗਏ ਜਬਰ ਕਰ ਗਏ ਜਿਲਾ ਸਿੱਟ ਗਏ ਸਟਲਾ ਪਰ ਇਹਨੂੰ ਇਹ ਨਹੀਂ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਤਾਂ ਕੋਈ ਗੱਲ ਨਹੀਂ ਆਓ ਜਿਹਦੇ ਮਾਰਨ ਦਾ ਟਾਂਗ ਅਸੀਂ ਖਾਣ ਨੂੰ ਤਿਆਰ ਆਓ ਜੀ ਇਹ ਚਲਾਉਣਾ ਜੋ ਕਰਨਾ ਚਲਾਓ ਇਹ ਤੁਹਾਡੇ ਵਿੱਚ ਬੰਦੇ ਵੀ ਬਾੜ ਸਕਦੇ ਐ ਫਿਰ ਕਰ ਸਿਰਫ ਕੋਈ ਨਾ ਕੋਈ ਗੱਲ ਹੁਣੇ ਪੂਰਾ ਵਰਤਾਂਦ ਆਪਣੇ মিডিਆ ਛੱਡਣ ਦੇ ਪੂਰਾ ਆਪਣੇ ਇਹਨਾਂ ਨੇ ਆਈਟੀਸਲ ਪੂਰਾ ਸਰਗਰਮ ਕਰਤਾ ਆਪਣਾ মিডিਆ ਸਰਗਰਮ ਕਰਤਾ ਖਰੀਦਿਆ ਹੋਇਆ ਆਪਣੇ ਬੰਦੇ ਸਰਗਰਮ ਕਰਤੇ ਪਾਉਣੇ ਵੀਓ ਪੁਰਾਣੀਆਂ ਵੀਡੀਓ 500 ਸਾਲ ਵਾਲੀਆਂ ਇਹ ਜੀ ਆਇਆ ਬੋਲਦਾ ਰਿਹਾ ਗੋਲਾ ਕੱਢਦਾ ਰਿਹਾ ਉਹ ਜਦੋਂ ਕਰਦਾ ਰਿਹਾ ਪ੍ਰੋਡੂਸਰ ਗਿਆ ਨਾਲ ਉਹ ਸਾਰਿਆਂ ਨੂੰ ਪਤਾ ਹੁਣ ਪਾਣਾ ਕੀ ਕਰਦਾ ਰਿਹਾ ਗੱਲ ਇਹ ਤੇ ਆ ਕਾਲੇ ਲਗਾਤਾਰ ਇੱਕ ਵਰਤਾਂਤਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਐ ਕਿ ਭਾਨਨੇ ਦੇ ਹੱਕ 'ਚ ਕੋਈ ਆਵੇ ਨਾ ਖੜੇ। ਮੈਂ ਫਿਰ ਇਹ ਕਿ ਨਾ ਪੰਜਾਬ ਦੇ ਲੋਕੋ ਮਸਲਾ ਭਾਨਾ ਨਹੀਂ ਐ, ਮਸਲਾ ਜ਼ਬਰ ਦੇ ਖਿਲਾਫ ਲੜਾਉਂਦਾ। ਤੇ ਜ਼ਬਰ ਕਿਸੇ ਦੀ ਵੀ ਵਾਰੀ ਆਊਗੀ, ਜ਼ਬਰ ਕਿਸੇ ਦੇ ਵੀ ਟਾਉਣਗੇ, ਇਹ ਜਨੂ ਕਿਸੇ ਦੇ ਵੀ ਕਰਨਗੇ। ਬਹੁਤ ਕੋਸ਼ਿਸ਼ਾ ਪੂਰਾ ਜ਼ੋਰ ਲਾ ਰੱਖਿਆ ਇਹਨਾਂ ਨੇ ਵੀ ਕਿਰਮ ਮਾਹੌਲ ਬਣਾ ਦੇ ਕੋਈ ਗੱਲ ਨਹੀਂ। ਜਿੱਥੇ ਕਦੇ ਵੀ ਸਾਨੂੰ ਘੇਰਦੇ ਆ, ਬਹੁਤ ਘੇਰਦੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਨਾ ਨਾਲ ਦੀ ਨਾਲ ਇੱਕ ਅਫਵਾਹ ਹੋਰ ਫਲਾਉਣਗੇ। ਉਹ ਨਿਪੜ ਗਿਆ ਜੀ ਨਿਪੜ ਗਿਆ ਜੀ ਨਾ ਭਵਾ ਚ ਨਾ ਦਿਓ ਨਿਪੜ ਤੁਪੜ ਲੈ ਅੱਜ ਇਹਨਾਂ ਚਾਰ ਪੰਜ ਮੁੰਡਿਆਂ ਨੇ ਕੋਲ ਆਏ ਕਹਿੰਦੇ ਭਾਈ ਨਿਪੜ ਗਿਆ ਮੈਂ ਕੋਈ ਨਿਪੜਿਆ ਨਹੀਂ ਜਿੰਨਾ ਜ ਸਾਡੇ ਮੂੰਹ ਚ ਗੱਲ ਨਹੀਂ ਸੁਣਦੇ ਕੋਈ ਉਹਨਾਂ ਦੇ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਵੀ ਨਿਪੜ ਗਿਆ ਇਹ ਹਵਾ ਛੱਡ ਕੇ ਉਸ ਕਰਨਗੇ ਪਿੰਡਾਂ ਦੇ ਵਿੱਚ ਕੋਈ ਐ ਨਹੀਂ ਬਣਦੇ ਨੇ ਬੰਦੇ ਵੱਲ ਗਰੁੱਪਾਂ ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਜਿਹਦਾ ਨਿਪੜ ਗਿਆ ਜੀ ਮਾਹੌਲ ਤਾਂ ਉਹਦਾ ਉੱਤੇ ਹੋਰ ਨਹੀਂ ਕੋਈ ਇਕੱਠ ਨਹੀਂ ਹੋਣਾ ਜਾ ਪਤਾ ਕੀ ਕਰਦੇ ਆ ਉੱਤੇ ਵੀ ਕਹਿੰਦੇ ਜੱਤੀ ਵਾਲੇ ਦਿਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ ਮੂਨ ਕਾਲਾ ਸੱਚੋ ਉਹਦੇ ਬਾਗਿਆ ਆਪਣੇ ਮੁੰਡਾ ਖੜ ਬੱਲਣਾ ਦਵਾਇਆ ਹੁਣ ਤੇ ਉਹਨਾਂ ਦੇ ਨੂੰ ਮੁੰਡੇ ਸਿਵਰ ਆ ਗਏ ਉਹਨੂੰ ਕਹਦਾ ਉਹ ਤਾਂ ਕੁਝ ਜਾਂਦੇ ਨਹੀਂ ਤੂੰ ਹੀ ਤਰਾ ਫਿਰਦਾ ਇਹ ਕੋਸ਼ਿਸ਼ ਇਹ ਵੀ ਕਰਨਗੇ WhatsApp ਗਰੁੱਪਾਂ 'ਚ ਪਾਉਣਗੇ ਫੋਨ ਕਰਨਗੇ ਕਿ ਉਹ ਤਾਂ ਇਕੱਠ ਨਹੀਂ ਹੁੰਦਾ ਜੀ ਦਾਇਨਾਮਾ ਹੋਗਾ ਨਹੀਂ ਨਿਬੜਗਾ ਜੀ ਉਹ ਤਾਂ ਵਾਪਸ ਲੈ ਲੈ ਜਿਨ੍ਹਾਂ ਨੇ ਨਾ ਜਿੰਨਾ ਜਨ ਸਾਡੇ ਮੂੰਹ ਦੇ ਵਿੱਚੋਂ ਬਾਰ-ਬਾਰ ਗੱਲ ਕਹਿੰਨਾ ਐ ਬੈਠ ਕੇ ਤੁਸੀਂ ਕੋਈ ਗੱਲ ਨਹੀਂ ਸੁਣਦੇ ਉਹਨਾਂ ਚਰ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ ਤਿੰਨ ਤਰੀਕ ਦਾ ਪ੍ਰੋਗਰਾਮ 10 ਵਜੇ ਭਵੰਤ ਦੇ ਘਰ ਦੇ ਅੱਗੇ ਆਉਣਾ ਸਰੂਰ ਜਿਹੜਾ ਇਹਦਾ ਪਲਾਂਟ ਦੇ ਨੇੜੇ ਹੈ ਬੇਰਕਾ ਦੇ ਪਲਾਂਟ ਦੇ ਨੇੜੇ ਹੈ ਡ੍ਰੀਮ ਲੈਂਡ ਡ੍ਰੀਮ ਲੈਂਡ ਭਰ ਲਿਓ ਆਪਣਾ ਤੇ ਆਪਣੇ ਮੋਬਾਈਲਾਂ ਦੇ ਉੱਤੇ ਕਰੋ Google Map ਤੇ ਆ ਜਾਓ ਡ੍ਰੀਮ ਲੈਂਡ ਕਲੌਨੀ ਬਰਸਾ ਕੀ ਹੈ ਬੇਰਕਾ ਬੇਰਕਾ ਮਿਲ ਮਿਲਕ ਪਲਾਂਟ ਆ ਬੇਰਕੇ ਵਾਲਾ ਉਹਦੇ ਕੋਲੇ ਆ ਕ੍ਰੀਮ ਲੈਣ ਕੁਲਉਣੀ ਹੈ ਪਟਿਆਲਾ ਬਾਈਪਾਸ ਤੇ ਨਾਲ ਹਾਂਜੀ ਪਟਿਆਲਾ ਬਾਈਪਾਸ ਦੇ ਨਾਲ ਪਟਿਆਲਾ ਬਾਈਪਾਸ ਦੇ ਨੇੜੇ ਆ ਹੱਥ ਆਜੂ ਉੱਥੇ ਪਹੁੰਚਣਾ ਕੋਈ ਗੱਲ ਨਹੀਂ ਜੇ ਸਾਡੇ ਜਬਰ ਟਾਊਗਾ ਤੇ ਇਹਦਾ ਜਬਰ ਇਹਦੇ ਤਬੂਤ ਛੇ ਟੋਪੀ ਵਾਲਾ ਕੱਲ ਹੋਊਗਾ ਹੰਕਾਰ ਨੂੰ ਮੇਰੇ ਸਮਾਰ ਹੁੰਦੀ ਆ ਕੋਈ ਗੱਲ ਨਹੀਂ ਜਬਰ ਦਾ ਸਾਹਮਣਾ ਕਰਨ ਤਿਆਰ ਮਾਰ ਦਾ ਅੰਦਰ ਚਲਾਕ ਹੋਣਾ ਜੋ ਤਰੀ ਭੁੱਖ ਲ ਰਹਿੰਦੀ ਹੈ ਮਟਾਲਾ ਛੱਡੀ ਦਾ ਕਦਰ ਕੋਈ ਪਰ ਉਹਦੇ ਨੌਜਵਾਨੋ ਮੌਕੇ ਬਾਰ ਬਾਰ ਨਹੀਂ ਉਹ ਤੁਹਾਨੂੰ ਦੱਸ ਦਿੰਦਾ ਜੇ ਪਹਿਲਾਂ ਰਹਿੰਦੇ ਨੀ ਸਮੇਂ ਸੀ ਉੱਠ ਘੜਦੇ ਨਾ ਜੇ ਉਦੋਂ ਡਰ ਕੇ ਘਰਾਂ ਜਿ ਬਣ ਗਏ ਸੀ ਦਸਤ ਬਰਾਦੀ ਸੀ ਆ ਦਿਨ ਨਹੀਂ ਸੀ ਉਹਦੇ ਤੇ ਹੁਣ ਵੀ ਐਂ ਬਣ ਗਏ ਤਾਂ ਸਮਝ ਲਓ ਆਉਣ ਵਾਲੇ ਸਮੇਂ ਸਭ ਨੂੰ ਤੇ ਭੇਟੀ ਤੁਰਣ ਗਏ ਇੱਕ ਬੰਦਾ ਕੋਈ ਟਿੱਪਣੀ ਅੱਜ ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਐ ਚਨੀ ਫੜੀ ਦਾ ਜੈ ਕੈਮਰੇਮੈਨ ਦਾ ਖਿਆਲ ਰੱਖ ਹੋਇਆ ਗਿਆ ਭੰਨਿਆ ਗਿਆ ਇੱਕ ਮੁੰਡਾ ਹਰੀਸ਼ ਹਰੀਸ਼ ਜੀ ਆ ਕੋਈ ਕੋ ਸਟੇਟ ਟੀਵੀ ਵਾਲਾ ਕੋਈ ਦਸ ਸਟੇਟ ਬਦਲ ਚੈਨਲ ਦਾ ਨਾਂਸ ਕਰਕੇ ਉਹ ਪੱਤਰਕਾਰਾਂ ਨੂੰ ਧੱਕੇ ਮਾਰੇ ਗਿਆ ਜੀ ਕਦਰ ਕੋਈ ਨਹੀਂ ਛੱਡ ਰਹੀ ਅਜੇ ਪਰ ਇਹਨਾਂ ਨੇ ਬਹੁਤ ਚਾਲਾਂ ਚੱਲਣੀਆਂ ਨੇ ਹਰ ਚਾਲ ਦਾ ਆਪਾਂ ਸਬਰ ਨਾਲ ਮੂੰਹ ਤੋੜ ਜਵਾਬ ਦੇਣਾ ਕੋਈ ਹੋਰ ਗੱਲ ਦੱਸੋ ਵੀ ਕਿਹ ਕਹਿਣ ਵਾਲੀਆਂ ਤਾਂ ਹਾਂ ਜੀ ਭਾਈ ਈਜ਼ੀ ਵੀ ਜਿਹੜਾ ਤੇ ਹੱਕ ਚ ਬੋਲਦਾ ਉਹਦੇ ਨੂੰ ਧੱਕਾ ਹੋ ਰਿਹਾ ਇੱਕ ਵੀ ਉਹਦੇ ਪਿੰਡਾਂ 'ਚ ਵੀ ਘੇਰੇ ਜਾ ਸਕਦੇ ਉਹ ਸਾਰਾ ਪਹਿਲਾਂ ਹੀ ਮਨੋਵਲ ਸੋਡਾ ਸਹੀ ਹੋਵੇ। ਮਨੋਵਲ ਪੂਰਾ ਮਜ਼ਬੂਤ ਰੱਖਣਾ ਮਜ਼ਬੂਤ। ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਿਓ ਤੇ ਆਪਣੇ ਗੁਰੂਆਂ ਨੂੰ ਚੇਤੇ ਕਰ ਲਓ। ਕਿ ਅਸੀਂ ਜਦੋਂ ਵੀ ਜ਼ਬਰਦਸਤ ਟੱਕਰਾਂ ਕੀਤਾ ਗੋਡੇ ਵੀ ਟੇਕੇ। ਇੱਕ ਵਾਰੀ ਇਤਿਹਾਸ ਪੜ੍ਹੋਗੇ ਤੁਹਾਨੂੰ ਸਮਝ ਲੱਗ ਜਾਈਂ ਸਾਰੀ ਤੇ ਚੇਤੇ ਕਰ ਲਿਓ ਕਿਵੇਂ ਸਾਡੇ ਸਹਬਜ਼ਾਦਿਆਂ ਨੂੰ ਤਾਂ ਕਿਵੇਂ ਸਾਡੇ ਗੁਰੂਆਂ ਨੂੰ ਕੀ ਕੁਝ ਹੋਇਆ ਸੀ ਇਹ ਦੱਤੇਗੇ ਕੀ ਕੁਝ ਹੋਇਆ। ਔਰ ਉਹਨਾਂ ਨੇ ਮੁਕਾਬਲਾ ਜਿੱਤਿਆ ਹੀ ਡਟ ਕੇ ਜੌਰ ਦਾ ਐਵੇਂ ਨਾ ਉਹ ਕਰਿਆ ਕਰੋ ਆਇਓ ਕਰਨ ਤਰੀਕ ਨੂੰ 10 ਵਜੇ ਉਹ ਵਰਤਮਾਨ ਦੇ ਘਰ ਦੇ ਅੱਗੇ